Audio Jungle.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਜੀ, ਇੱਕ ਤਾਂ ਆਪਾਂ ਲੱਗੇ papad ਬਣਾਉਣ, ਤੇ ਸਾਡੇ ਪੰਜਾਬ ਦੇ ਵਿੱਚ ਤਾਂ ਫੁੱਲਵੜੀਆਂ ਵੀ ਕਹਿ ਦਿੱਤਾ ਜਾਂਦਾ, ਤੇ ਆਪਾਂ ਦੋ ਤਰ੍ਹਾਂ ਦੀ ਇਹ ਬਣਾਵਾਂਗੇ। ਆਪਾਂ ਦੋਨੋਂ ਤੁਹਾਨੂੰ ਇੱਕੋ ਹੀ ਵੀਡੀਓ ਦੇ ਵਿੱਚ ਦੱਸ ਦੇਣ ਲੱਗੇ ਹਾਂ। ਇੱਕ ਤਾਂ ਆਪਾਂ ਬਣਾਵਾਂਗੇ ਜੀ papad. Papad ਦੀ ਜਿਹੜਾ ਆਪਾਂ ਤੁਹਾਨੂੰ ਆ ਪਾਣੀ ਦਾ ਹਿਸਾਬ ਤੇ ਚੌਲਾਂ ਦੇ ਆਟੇ ਦਾ ਹਿਸਾਬ ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਤੁਸੀਂ ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਹੈਗਾ, ਇਹ ਚੌਲਾਂ ਦਾ ਆਟਾ ਮੈਂ ਲੈ ਲਿਆ ਵਾ, ਇੱਕ ਕਿਲੋ ਆਟਾ ਇਹ। ਤੇ ਜੇ ਤੁਹਾਡੇ ਕੋਲ ਨਹੀਂ ਹੈਗਾ ਤੇ ਤੁਸੀਂ ਚੌਲਾਂ ਨੂੰ ਭਿਓ ਸਕਦੇ ਹੋ, ਬਾਰਾਂ ਘੰਟੇ ਚੌਲ ਭੇਂ ਕੇ ਤੇ ਉਹਨਾਂ ਨੂੰ ਤੁਸੀਂ ਜਾਂ ਤਾਂ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰ ਲਓ ਜਾਂ ਤੁਸੀਂ ਬਰੀਕ ਉਹਨਾਂ ਨੂੰ ਕੁੱਟ ਸਕਦੇ ਹੋ। ਤੇ ਮੈਂ ਤੇ ਚੌਲਾਂ ਦਾ ਆਟਾ ਪੀਸ ਕੇ ਪਹਿਲਾਂ ਹੀ ਰੱਖ ਲਿਆ ਵਾ, ਬਿਲਕੁਲ ਬਰੀਕ ਆਟਾ ਚੌਲਾਂ ਦਾ। ਤੇ ਇਹਦੇ ਵਾਸਤੇ ਆਪਾਂ ਇੱਕ ਇਸ ਤਰ੍ਹਾਂ ਪਤੀਲੇ ਦੇ ਵਿੱਚ ਪਾਣੀ ਲੈ ਲਿਆ ਵਾ, ਜਿਸ ਤਰ੍ਹਾਂ ਇਹ ਅੱਧਾ ਲੀਟਰ ਦਾ ਆ, ਤੇ ਇਹ ਆਪਾਂ ਇੱਕ ਜਿਹੜਾ ਵਾ ਉਹ ਚੌਲਾਂ ਦਾ ਪਾਉਣਾ ਵਾ ਤੇ ਸੱਤ ਜਾਂ ਅੱਠ ਹਿੱਸੇ, ਮਤਲਬ ਤੁਸੀਂ ਆਪਣੇ ਪਾਣੀ ਦੇ ਹਿਸਾਬ ਨਾਲ ਦੇਖ ਸਕਦੇ ਹੋ, ਕਿਉਂਕਿ ਚੌਲਾਂ ਦਾ ਵੀ ਥੋੜਾ ਹਿਸਾਬ ਹੋ ਜਾਂਦਾ ਮੋਟੇ ਪਤਲੇ। ਜੇ ਤੁਸੀਂ ਭੇਂ ਕੇ ਬਣਾਓਗੇ ਚੌਲ ਤਾਂ ਪਾਣੀ ਜਿਹੜਾ ਉਹ ਤੁਹਾਡਾ ਘੱਟ ਲੱਗਣਾ ਵਾ। ਜੇ ਤੁਸੀਂ ਇਸ ਤਰ੍ਹਾਂ ਸੁੱਕੇ ਚੌਲਾਂ 'ਚ ਪਾਣੀ ਪਾਉਂਦੇ ਹੋ ਤਾਂ ਫਿਰ ਤੁਹਾਡਾ ਪਾਣੀ ਅੱਧਾ ਲੀਟਰ ਉਹ ਜ਼ਿਆਦਾ ਲੱਗਣਾ ਵਾ। ਇਸ ਕਰਕੇ ਮੈਂ ਸੱਤ ਜਿਹੜੇ ਇਹ ਅੱਧਾ ਲੀਟਰ ਵਾਲੇ ਪਾਣੀ ਦੇ ਉਹ ਮੈਂ ਪਾਣੀ ਦੇ ਪਾ ਦੂੰਗੀ ਸੱਤ, ਤੇ ਇੱਕ ਜਿਹੜਾ ਇਹ ਵਾ ਮਤਲਬ ਅੱਧੇ ਲੀਟਰ ਵਾਲਾ ਵਾ ਇਹ, ਇਹ ਆਪਾਂ ਪਾਵਾਂਗੇ ਜੀ ਚੌਲਾਂ ਦਾ। ਇਹ ਹੋ ਗਿਆ ਆਪਣੇ ਪਾਪੜਾਂ ਦਾ ਜਿਹੜਾ ਪਾਣੀ। ਤੇ ਹੁਣ ਇੱਧਰ ਆਪਾਂ ਲੈਂਦੇ ਆ ਜੀ ਜਿਹੜੇ ਆਪਾਂ ਬਣਾਉਣੀਆਂ ਫੁੱਲਵੜੀਆਂ। ਫੁੱਲਵੜੀਆਂ ਕਿਉਂਕਿ ਜਾਂ ਤਾਂ ਤੁਸੀਂ ਉਹ ਮਸ਼ੀਨ ਜੀ ਜਿਹੜੀ ਇੱਕ ਆਉਂਦੀ ਆਪਾਂ ਤੁਹਾਨੂੰ ਉਹ ਦਿਖਾਉਂਦੇ ਆ ਅੱਗੇ ਵੀਡੀਓ ਦੇ ਵਿੱਚ, ਤੁਸੀਂ ਉਹਦੇ ਵਿੱਚ ਵੀ ਬਣਾ ਸਕਦੇ ਹੋ, ਤੇ ਤੁਸੀਂ ਕੱਪੜੇ ਦੇ ਵਿੱਚ ਜਿਸ ਤਰ੍ਹਾਂ ਆਪਾਂ ਜਲੇਬੀਆਂ ਕੱਢਦੇ ਆ ਤੁਸੀਂ ਉੱਦਾਂ ਵੀ ਬਣਾ ਸਕਦੇ ਹੋ। ਤੇ ਇਹਦਾ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਪਾਣੀ ਦਾ ਹਿਸਾਬ ਦੱਸ ਦਿੰਨੇ ਆ। ਇਹ ਮੇਰੇ ਕੋਲ ਅੱਧਾ ਲੀਟਰ ਆ, ਇਹ ਆਪਾਂ ਇੱਕ ਪਾਤਾ, ਦੋ, ਤੇ ਇਹ ਆਪਾਂ ਜਿਹੜੇ ਆ ਤਿੰਨ ਤਿੰਨ ਮਤਲਬ ਕਿ ਵਾਲੇ ਡੱਬੇ ਪਾਣੀ ਦੇ ਪਾਵਾਂਗੇ, ਤੇ ਇੱਕ ਪਾਵਾਂਗੇ ਆਪਾਂ ਚੌਲਾਂ ਦਾ। ਤੇ ਉਸੇ ਤਰ੍ਹਾਂ ਦੇ ਨਾਲ ਤੁਸੀਂ ਆਪਣਾ ਹਿਸਾਬ ਜਿਹੜਾ ਉਹ ਵੱਧ ਘੱਟ ਕਰ ਸਕਦੇ ਹੋ। ਜੇ ਤੁਸੀਂ ਇਹ ਦੋ ਚੌਲਾਂ ਦੇ ਪਾਉਣੇ ਆ ਤੇ ਤੁਸੀਂ ਪਾਣੀ ਦੇ ਜਿਹੜੇ ਆ ਉਹ ਛੇ ਡੱਬੇ ਪਾ ਲਓ। ਤੇ ਨਮਕ ਆਪਾਂ ਇਹਦੇ ਵਿੱਚ ਸਵਾਦ ਮੁਤਾਬਕ ਪਾਵਾਂਗੇ, ਨਮਕ ਤੇ ਜੀਰਾ ਪਾਵਾਂਗੇ ਆਪਾਂ ਫੁੱਲਵੜੀਆਂ ਦੇ ਵਿੱਚ। ਪਹਿਲਾਂ ਆਪਾਂ ਇਹਨਾਂ ਦਾ ਜਿਹੜਾ ਆਟਾ ਸਾਰਾ ਤਿਆਰ ਕਰ ਲੈਂਦੇ ਆ, ਫਿਰ ਤੁਹਾਨੂੰ ਬਾਅਦ ਵਿੱਚ ਆਪਾਂ ਪਾਪੜਾਂ ਦਾ ਦੱਸਦੇ ਹਾਂ। ਨਮਕ ਤੁਸੀਂ ਆਪਣੇ ਸਵਾਦ ਦੇ ਮੁਤਾਬਕ ਵੱਧ ਘੱਟ ਕਰ ਸਕਦੇ ਹੋ, ਪਰ ਇਹਨਾਂ ਦੇ ਵਿੱਚ ਨਮਕ ਤੁਸੀਂ ਜ਼ਿਆਦਾ ਨਹੀਂ ਪਾਉਣਾ। ਨਮਕ ਇਸ ਹਿਸਾਬ ਦੇ ਨਾਲ ਪਾਉਣਾ ਕਿ ਆਪਾਂ ਜਿਹੜਾ ਆਟੇ ਦੇ ਉਹ ਦੋ ਡੱਬੇ ਪਾਉਣੇ ਆ, ਤੇ ਉਸ ਹਿਸਾਬ ਨਾਲ ਨਮਕ ਪਾਉਣਾ ਵਾ, ਕਿਉਂਕਿ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਹੁੰਦਾ ਵਾ, ਉਹਨਾਂ ਨਮਕ ਨਹੀਂ ਪਾਉਣਾ। ਨਾਲ ਹੀ ਆਪਾਂ ਜੀਰਾ ਪਾ ਦੇਣ ਲੱਗੇ ਹਾਂ। ਤੇ ਹੁਣ ਇਹ ਪਾਣੀ ਨੂੰ ਆਪਾਂ ਉਬਾਲ ਉਬਾਲ ਆਉਣ ਦੇਵਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਆਟਾ ਪਾਉਣਾ ਵਾ, ਠੰਡੇ ਪਾਣੀ 'ਚ ਆਟਾ ਨਹੀਂ ਪਾਉਣਾ, ਕਿਉਂਕਿ ਜੇ ਠੰਡੇ ਪਾਣੀ 'ਚ ਪਾ ਦੇਵਾਂਗੇ ਤੇ ਫਿਰ ਜਿਹੜਾ ਆਟਾ ਉਹ ਥੱਲੇ ਲੱਗਣ ਲੱਗ ਜਾਣਾ। ਤੇ ਹੁਣ ਸਭ ਤੋਂ ਪਹਿਲਾਂ ਪਾਣੀ ਨੂੰ ਆਪਾਂ ਉਬਾਲ ਆਉਣ ਦਿੰਦੇ ਹਾਂ।
ਪਾਣੀ ਆਪਣੇ ਨੂੰ ਉਬਾਲ ਆਉਣਾ ਸ਼ੁਰੂ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਲੈ ਲਿਆ ਜੀ ਆ ਇੱਕ ਜਿਹੜਾ ਅੱਧਾ ਲੀਟਰ ਸੀ ਆਪਣਾ, ਇਹ ਆ ਚਾਵਲ ਆਟੇ ਦਾ ਭਰ ਕੇ ਲੈ ਲਿਆ ਆਪਾਂ। ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤਾਂ ਕਿ ਜਿਹੜੀਆਂ ਗਲ ਗਿਲਟੀਆਂ ਆ ਚੌ ਵਿੱਚ ਉਹ ਨਾ ਬਣ ਜਾਣ। ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਾਈ ਜਾਣਾ, ਨਾਲੋਂ ਨਾਲ ਇਹਨੂੰ ਮਿਕਸ ਕਰੀ ਜਾਣਾ। ਇਹਨੂੰ ਹੁਣ ਆਪਾਂ ਪੰਦਰਾਂ ਮਿੰਟ ਜਿਹੜਾ ਆ ਉਹ ਰਿੱਝਣ ਦੇਣਾ ਆ ਤਾਂ ਕਿ ਬਿਲਕੁਲ ਜਿਹੜੇ ਚਾਵਲ ਦਾ ਆਟਾ ਆ ਉਹ ਫੁੱਲ ਜਾਵੇ ਤੇ ਇਹਦੇ ਵਿੱਚ ਜਿਹੜਾ ਕੱਚੇਪਨ ਦਾ ਸਵਾਦ ਆ ਉਹ ਨਾ ਰਵੇ। ਤੇ ਜੇ ਆਪਣਾ ਆਟਾ ਕੱਚਾ ਰਹਿ ਜਾਊਗਾ ਤੇ ਆਪਣੇ papad ਜਿਹੜੇ ਆ ਉਹ ਟੁੱਟਣ ਵੀ ਲੱਗ ਜਾਂਦੇ ਕਈ ਵਾਰ। ਆਟਾ ਮੈਂ ਸਾਰਾ ਪਾਤਾ ਤੇ ਹੁਣ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਪਾਣੀ ਆਪਣਾ ਫੁੱਲਵੜੀਆਂ ਵਾਲਾ ਵੀ ਰੇਝੇ ਪੈ ਗਿਆ, ਇਹਦੇ ਵਿੱਚ ਵੀ ਹੁਣ ਆਪਾਂ ਆਟਾ ਜਿਹੜੇ ਉਹਦੇ ਦੋ ਜਿਹੜੇ ਮੱਗ ਸੀਗੇ ਉਹ ਪਾ ਦੇਵਾਂਗੇ। ਫੁੱਲਵੜੀਆਂ ਵਾਲਾ ਆਟਾ ਜਿਹੜਾ ਆਪਾਂ ਨੂੰ ਪਕਾਉਂਦਿਆਂ ਨੂੰ ਪੂਰੇ ਪੰਜ ਮਿੰਟ ਹੋ ਗਏ ਆ। ਮੈਂ ਪੂਰਾ ਬਿਲਕੁਲ ਟਾਈਮ ਦੇਖ ਕੇ ਤੁਹਾਨੂੰ ਸਹੀ ਸਹੀ ਦੱਸ ਰਹੀ ਹਾਂ, ਇਸ ਕਰਕੇ ਕਿ ਤਾਂ ਕਿ ਤੁਸੀਂ ਜੇ ਮੇਰੀ ਵੀਡੀਓ ਦੇਖ ਕੇ ਬਣਾਉਂਦੇ ਹੋ ਤਾਂ ਤੁਹਾਡਾ ਵੀ ਜਿਹੜਾ ਆਟਾ ਵਾ ਉਹ ਬਿਲਕੁਲ ਫੁੱਲਵੜੀਆਂ ਵਾਸਤੇ ਸਹੀ ਬਣ ਸਕੇ। ਇਹਦਾ ਪਾਣੀ ਮੈਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਨੀ ਹਾਂ, ਕਿਉਂਕਿ ਪਾਣੀ ਦਾ ਹੀ ਜ਼ਿਆਦਾ ਹਿਸਾਬ ਹੁੰਦਾ। ਜੇ ਤੁਸੀਂ ਇਹਦੇ ਵਿੱਚ ਇੱਕ ਕੌਲੀ ਮਤਲਬ ਆਟੇ ਦੀ ਪਾਉਂਦੇ ਹੋ ਤਾਂ ਤੁਸੀਂ ਤਿੰਨ ਕੌਲੀਆਂ ਪਾਣੀ ਦੀਆਂ ਪਾਉਣੀਆਂ ਨੇ। ਮਤਲਬ ਤੁਸੀਂ ਪਾਣੀ ਦਾ ਹਿਸਾਬ ਬਿਲਕੁਲ ਰੱਖਣਾ ਆ। ਤੇ ਆਪਣਾ ਹੁਣ ਬਿਲਕੁਲ ਦੇਖੋ ਇਹ ਰਿੱਝ ਚੁੱਕਾ ਆ ਤੇ ਫੁੱਲ ਚੁੱਕੇ ਜਿੰਨੇ ਕੁ ਚੌਲ ਫੁੱਲਣੇ ਸੀ। ਤੇ ਹੁਣ ਮੈਂ ਇਹਨੂੰ ਢੱਕ ਕੇ ਤੇ ਦੋ ਮਿੰਟ ਭਾਫ ਆਉਣ ਦਊਂਗੀ, ਉਸ ਤੋਂ ਬਾਅਦ ਮੈਂ ਗੈਸ ਬੰਦ ਕਰ ਦੂੰਗੀ। ਤੇ ਫਿਰ ਆਪਾਂ ਇਹਨੂੰ ਲਗਭਗ ਦੋ ਘੰਟੇ ਹੁਣ ਠੰਡਾ ਹੋਣ ਦੇਵਾਂਗੇ। ਬਿਲਕੁਲ ਜਦੋਂ ਇਹ ਠੰਡਾ ਹੋ ਗਿਆ ਤੇ ਫਿਰ ਜਿਹੜੀ ਸਾਗ ਘੋਟਣ ਵਾਲੀ ਮਧਨੀ ਹੁੰਦੀ ਹੈ ਨਾ, ਉਹਦੇ ਨਾਲ ਇਹਨੂੰ ਆਪਾਂ ਇਸ ਤਰ੍ਹਾਂ ਇੱਕ ਵਾਰੀ ਚੰਗੀ ਤਰ੍ਹਾਂ ਘੋਟ ਦੇਵਾਂਗੇ ਤਾਂ ਕਿ ਕੋਈ ਜੇ ਗਿਲਟੀ ਵਗੈਰਾ ਬਾਈ ਚਾਂਸ ਰਹਿ ਵੀ ਗਈ ਹੋਊਗੀ, ਕਈ ਵਾਰੀ ਵਿੱਚ ਕੋਈ ਗਿਲਟੀ ਰਹਿ ਜਾਂਦੀ ਆ ਤੇ ਉਹ ਬਾਅਦ ਵਿੱਚ ਆਪਾਂ ਨੂੰ ਫੁੱਲਵੜੀਆਂ ਕੱਢਣ ਦੇ ਵਿੱਚ ਦਿੱਕਤ ਨਾ ਦੇਵੇ। ਦੇਖੋ ਇਸ ਤਰ੍ਹਾਂ ਦਾ ਇਹ ਇੰਨਾ ਕੁ ਮਤਲਬ ਥਿੱਕ ਹੋ ਗਿਆ ਆ ਕਿ ਆਪਣੀਆਂ ਫੁੱਲਵੜੀਆਂ ਜਿਹੜੀਆਂ ਆਰਾਮ ਦੇ ਨਾਲ ਬਣ ਸਕਣ। ਹੁਣ ਮੈਂ ਇਹਨੂੰ ਢੱਕ ਦੂੰਗੀ, ਢੱਕ ਕੇ ਦੋ ਮਿੰਟ ਇਹਨੂੰ ਹੋਰ ਪੱਕਣ ਦਊਂਗੀ। ਉਸ ਤੋਂ ਬਾਅਦ ਗੈਸ ਜਿਹੜੀ ਉਹ ਮੈਂ ਬੰਦ ਕਰ ਦੇਣੀ ਆ। ਜਿਹੜਾ ਪਾਪੜਾਂ ਦਾ ਵਾ ਤਿਆਰ ਹੋ ਰਿਹਾ ਆ ਆਟਾ, ਇਹਦੀ ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਲਗਭਗ ਦਸ ਮਿੰਟ ਹੋ ਗਏ ਆ ਰਿੱਝਦੇ ਨੂੰ। ਇਹਦਾ ਇਸ ਤਰ੍ਹਾਂ ਦਾ ਹੋਇਆ, ਇਹਦੇ ਵਿੱਚ ਕੋਈ ਕੋਈ ਗਿਲਟੀ ਹੈਗੀ ਆ, ਇਸ ਕਰਕੇ ਇਹਨੂੰ ਮੈਂ ਪੁਣ ਲੂੰਗੀ ਬਾਅਦ ਵਿੱਚ, ਕਿਉਂਕਿ ਕੋਈ ਨਾ ਕੋਈ ਗਿਲਟੀ ਦਾ ਲਗਭਗ ਇਸ ਤਰ੍ਹਾਂ ਬਣ ਹੀ ਜਾਂਦੀ ਆ। ਪਾਪੜਾਂ ਵਾਲਾ ਵੀ ਆਪਣਾ ਆਟਾ ਰਿੱਝਦੇ ਨੂੰ ਦਸ ਬਾਰਾਂ ਮਿੰਟ ਹੋ ਗਏ ਆ ਤੇ ਤਿੰਨ ਚਾਰ ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਥੋੜ੍ਹਾ ਜਿਹਾ ਤੇਲ, ਕਿਉਂਕਿ ਕਈ ਵਾਰੀ ਕੀ ਹੁੰਦਾ ਨੀਚੇ ਜਿਹੜੀਆਂ ਚਿਪਕ ਜਾਂਦੀਆਂ ਆ ਫੁੱਲਵੜੀਆਂ ਜਦੋਂ ਆਪਾਂ ਬਣਾਉਂਦੇ ਆ ਤਾਂ ਫਿਰ ਲੱਥਦੀਆਂ ਨਹੀਂ ਹੈਗੀਆਂ। ਇਸ ਇਹਦੇ ਨਾਲ ਆਰਾਮ ਦੇ ਨਾਲ ਆਪਣੀਆਂ ਜਿਹੜੀਆਂ ਵਾ ਉਹ ਲੱਥ ਜਾਣਗੀਆਂ। ਤੇ ਸਾਰੇ ਦੇ ਉੱਪਰ ਇਸ ਤਰ੍ਹਾਂ ਆਪਾਂ ਜਿਹੜਾ ਤੇਲ ਆ ਉਹ ਲਗਾ ਲਾਂਗੇ।
ਆਪਾਂ ਜੀ ਇਸ ਤਰ੍ਹਾਂ ਛਾਣਨੀ ਲੈ ਕੇ ਇਹ ਇਸ ਤਰ੍ਹਾਂ ਦੇਖੋ ਛਾਣ ਲਿਆ ਵਾ, ਤਾਂ ਕਿ ਇਹਦੇ ਵਿੱਚ ਕੋਈ ਵੀ ਗੁਠਲੀ ਵਗੈਰਾ ਵਾ ਉਹ ਨਾ ਰਵੇ। ਤੇ ਹੁਣ ਆਪਾਂ ਆਪਣੇ ਸਵਾਦ ਦੇ ਮੁਤਾਬਕ ਪਾ ਦੇਵਾਂਗੇ ਇਹਦੇ ਵਿੱਚ ਮਿਰਚ। ਜੇ ਤੁਸੀਂ ਪਸੰਦ ਕਰਦੇ ਹੋ ਤਾਂ ਪਾ ਸਕਦੇ ਹੋ, ਜੇ ਨਹੀਂ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਹਰਾ ਧਨੀਆ। ਪਾਪੜ ਆਪਾਂ ਬਣਾਉਣੇ ਲੱਗੇ ਜੀ ਸਟਾਰਟ ਕਰਨ। ਪਾਪੜ ਦਾ ਸਾਈਜ਼ ਤੁਸੀਂ ਆਪਣੇ ਹਿਸਾਬ ਦੇ ਨਾਲ ਛੋਟਾ ਵੱਡਾ ਜਿਸ ਤਰ੍ਹਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ ਤੁਸੀਂ ਬਣਾ ਸਕਦੇ ਹੋ। ਇਹਨੂੰ ਆਪਾਂ ਬਹੁਤ ਜ਼ਿਆਦਾ ਪਤਲਾ ਨਹੀਂ ਕਰਾਂਗੇ, ਕਿਉਂਕਿ ਜਦੋਂ ਇਹ ਸੁੱਕ ਗਏ ਤੇ ਇਹ ਲਗਭਗ ਜਿਹੜਾ ਇਹਨਾਂ ਦਾ ਅੱਧ ਤੋਂ ਵੀ ਇਹ ਘੱਟ ਜਿਹੜਾ ਇਹਨਾਂ ਦਾ ਸਾਈਜ਼ ਉਹ ਰਹਿ ਜਾਣਾ। ਇਸ ਤਰ੍ਹਾਂ ਤੁਸੀਂ ਵੱਡੇ ਛੋਟੇ ਆਪਣੇ ਹਿਸਾਬ ਦੇ ਨਾਲ ਬਣਾ ਸਕਦੇ ਹੋ। ਅੱਜ ਹਵਾ ਵੀ ਜਿਹੜੀ ਬਹੁਤ ਚੱਲ ਰਹੀ ਹੈ, ਇਸ ਕਰਕੇ ਸਾਡਾ ਜਿਹੜਾ ਪੋਲੀਥੀਨ ਆ ਉਹ ਵੀ ਉੱਡ ਰਿਹਾ ਏ। ਮੈਂ ਕੁਛ ਛੋਟੇ ਕੁਛ ਵੱਡੇ ਇਸ ਤਰ੍ਹਾਂ ਦੇ ਮਿਕਸ ਜਿਹੇ ਕਰਕੇ ਬਣਾਉਂਗੀ। ਸ਼ੇਪ ਤੁਸੀਂ ਕੋਈ ਵੀ ਦੇ ਸਕਦੇ ਹੋ, ਜ਼ਰੂਰ ਨਹੀਂ ਵੀ ਤੁਸੀਂ ਗੋਲ ਹੀ ਬਣਾਉਣੇ ਆ, ਤੁਸੀਂ ਜਿਸ ਤਰ੍ਹਾਂ ਦੇ ਵੀ ਪਸੰਦ ਕਰਦੇ ਹੋ ਉਸ ਤਰ੍ਹਾਂ ਦੇ ਤੁਸੀਂ ਬਣਾ ਸਕਦੇ ਹੋ। ਅੱਧੀਆਂ ਆਪਾਂ ਲੱਗੇ ਹਾਂ ਜੀ ਕਲਰ ਵਾਲੀਆਂ ਬਣਾਉਣ। ਇਹ ਮੈਂ ਲੈ ਰਹੀ ਹਾਂ ਗ੍ਰੀਨ ਕਲਰ। ਤੁਸੀਂ ਆਪਣੀ ਪਸੰਦ ਦੇ ਚਾਰ ਪੰਜ ਹੀ ਕਲਰ ਆਉਂਦੇ ਫੂਡ ਕਲਰ, ਤੁਸੀਂ ਆਪਣੀ ਪਸੰਦ ਦੇ ਪਾ ਸਕਦੇ ਹੋ। ਇਹ ਮੈਂ ਲੈ ਰਹੀ ਹਾਂ ਗ੍ਰੀਨ ਕਲਰ। ਕਲਰ ਤੁਸੀਂ ਥੋੜ੍ਹਾ ਥੋੜ੍ਹਾ ਪਾ ਕੇ ਉਹਨੂੰ ਚੈੱਕ ਕਰ ਲਿਓ, ਕਿਉਂਕਿ ਕਈ ਵਾਰੀ ਕੀ ਹੁੰਦਾ ਕਲਰ ਬਹੁਤ ਜ਼ਿਆਦਾ ਡਾਰਕ ਹੋ ਜਾਂਦਾ, ਆਪਾਂ ਬਹੁਤ ਜ਼ਿਆਦਾ ਰੰਗ ਨਹੀਂ ਪਾਉਣਾ। ਇਹ ਆਪਾਂ ਗ੍ਰੀਨ ਬਣਾ ਰਹੇ ਹਾਂ ਤੇ ਜਿਹੜਾ ਅਗਲਾ ਪੂਰ ਆਪਾਂ ਬਣਾਵਾਂਗੇ ਉਹ ਆਪਾਂ ਤੁਹਾਨੂੰ ਹੋਰ ਕਿਸੇ ਹਿਸਾਬ ਦੇ ਨਾਲ ਦੱਸਦੇ ਬਣਾਉਣਾ, ਉਹਦੇ ਵਿੱਚ ਆਪਾਂ ਹੋਰ ਕੋਈ ਕਲਰ ਪਾਵਾਂਗੇ। ਤੇ ਪਹਿਲਾਂ ਹੁਣ ਇਹਨਾਂ ਨੂੰ ਆਪਾਂ ਬਣਾ ਲਈਏ। ਕਲਰ ਆਪਾਂ ਪਾ ਲਿਆ ਇਸ ਤਰ੍ਹਾਂ, ਦੇਖੋ ਇੰਨਾ ਕੁ ਕਲਰ ਆਪਾਂ ਕੀਤਾ ਡਾਰਕ। ਇਹਦੇ ਵਿੱਚ ਆਪਾਂ ਧਨੀਆ ਨਹੀਂ ਪਾਵਾਂਗੇ, ਇਹਦੇ ਵਿੱਚ ਸਿਰਫ ਆਪਾਂ ਕਲਰ ਹੀ ਪਾਇਆ। Orange colour, ਇਹ ਪਾ ਲਿਆ ਜੀ ਆਪਾਂ ਔਰੇਂਜ ਕਲਰ, ਤੇ ਇਹਨਾਂ ਦੇ ਵੀ ਆਪਾਂ ਹੁਣ papad ਬਣਾ ਦਿੰਨੇ ਆ। ਪਾਪੜਾਂ ਦੇ ਆਪਣਾ ਦੇ ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਆਏ ਆ, ਮਿਕਸ ਕਲਰ। ਆਪਣੇ ਕੋਲ ਆਟਾ ਮੁੱਕ ਗਿਆ, ਨਹੀਂ ਤੇ ਆਪਾਂ ਜਿਹੜਾ ਰੈੱਡ ਕਲਰ ਆ ਉਹ ਵੀ ਬਣਾਉਣਾ ਸੀ। ਤੇ ਥੋੜ੍ਹੀਆਂ ਥੋੜ੍ਹੀਆਂ ਇਸ ਤਰ੍ਹਾਂ ਨਾਲ ਚਿਪਕ ਗਈਆਂ ਆ, ਕਿਉਂਕਿ ਮੰਜੇ ਦੀ ਸਾਈਡ ਜਿਹੜੀ ਉਹ ਨੀਵੀਂ ਆ ਇੱਕ ਸਾਈਡ ਤੋਂ, ਤੇ ਉਹ ਥੋੜ੍ਹੀ ਹੌਲੀ ਹੌਲੀ ਤੇਲ ਤੋਂ ਤਿਲਕਦੀਆਂ ਜਾ ਰਹੀਆਂ, ਇਸ ਕਰਕੇ ਥੋੜ੍ਹੀਆਂ ਨਾਲ ਚਿਪਕ ਗਈਆਂ ਆ। ਪਰ ਬਾਅਦ ਵਿੱਚ ਆਪਾਂ ਇਹਨਾਂ ਨੂੰ ਜਦੋਂ ਸੁੱਕ ਗਈਆਂ ਤਾਂ ਉਦੋਂ ਆਪਾਂ ਇਹਨੂੰ ਉਤਾਰ ਕੇ ਤੇ ਫਿਰ ਇਹਨਾਂ ਨੂੰ ਆਪਾਂ ਲਾਗੇ ਲਾਗੇ ਤੋੜ ਦੇਵਾਂਗੇ। ਇੱਕ ਪੂਰਾ ਮੰਜਾ ਜਿਹੜਾ ਆਪਣਾ ਭਰ ਚੁੱਕਾ ਆ ਪਾਪੜਾਂ ਦੇ ਨਾਲ। ਲੈ ਲਿਆ ਕੱਪੜਾ ਲੈ ਲਿਆ, ਤੁਸੀਂ ਕੋਈ ਵੀ ਸੂਤੀ ਕੱਪੜਾ ਲੈ ਸਕਦੇ ਹੋ। ਇਹਦੇ ਵਿੱਚ ਇਸ ਤਰ੍ਹਾਂ ਇੱਕ ਬਿਲਕੁਲ ਛੋਟਾ ਜਿਹਾ ਜਿਹੜਾ ਆਪਾਂ ਸ਼ਰਾਖ ਆ ਉਹ ਕਰ ਲਿਆ ਆ। ਇਹ ਵਿੱਚ ਆਪਾਂ ਇਸ ਤਰ੍ਹਾਂ ਪਾ ਦੇਵਾਂਗੇ ਜੋ ਵੀ ਆਪਾਂ ਆਪਣਾ ਬਣਾਇਆ ਵਾ ਆਟੇ ਦਾ। ਇਹ ਉਹਨੂੰ ਇਸ ਤਰ੍ਹਾਂ ਜਲੇਬੀਆਂ ਵਾਂਗੂ ਨੱਪ ਕੇ ਇਸ ਤਰ੍ਹਾਂ ਤੁਸੀਂ ਦਬਾ ਕੇ ਆਪਣੇ ਹਿਸਾਬ ਦੇ ਨਾਲ ਮੋਟੀ ਪਤਲੀ ਜਿਸ ਤਰ੍ਹਾਂ ਦੀ ਵੀ ਤੁਸੀਂ ਬਣਾਉਣੀ ਆ, ਆਪਣੇ ਹਿਸਾਬ ਦੇ ਨਾਲ ਤੁਸੀਂ ਸ਼ੇਕ ਜਿਹੜਾ ਉਹ ਵੱਡਾ ਛੋਟਾ ਕਰ ਸਕਦੇ ਹੋ। ਆਪਾਂ ਜੀ ਕੱਪੜੇ 'ਚ ਪਾ ਕੇ ਵੀ ਬਣਾ ਲਈਆਂ ਤੇ ਹੁਣ ਆਪਾਂ ਇਸ ਤਰ੍ਹਾਂ ਇਹ ਮਸ਼ੀਨ ਦੇ ਨਾਲ ਬਣਾ ਰਹੇ ਹਾਂ। ਜਿਸ ਤਰ੍ਹਾਂ ਵੀ ਤੁਹਾਨੂੰ ਤੁਸੀਂ ਬਣਾ ਸਕਦੇ ਹੋ। ਕੁਝ ਆਪਾਂ ਮਸ਼ੀਨ ਨਾਲ ਬਣਾ ਲਈਆਂ ਤੇ ਕੁਝ ਆਪਾਂ ਇਸ ਤਰ੍ਹਾਂ ਤੁਹਾਨੂੰ ਕੱਪੜੇ ਦੇ ਨਾਲ ਵੀ ਦੱਸ ਦੇਣ ਲੱਗੇ ਆ। ਕੱਪੜੇ ਦੇ ਥੱਲੇ ਆਪਾਂ ਇਸ ਤਰ੍ਹਾਂ ਥੋੜ੍ਹਾ ਛੋਟਾ ਜਿਹਾ ਜਿਹੜਾ ਸ਼ੇਕ ਆ ਉਹ ਕਰ ਲਿਆ ਤੇ ਕੱਪੜੇ ਦੇ ਨਾਲ ਵੀ ਬਹੁਤ ਆਸਾਨੀ ਦੇ ਨਾਲ ਇਸ ਤਰ੍ਹਾਂ ਦੇਖੋ ਬਣ ਜਾਂਦੀਆਂ ਆ। ਤੁਸੀਂ ਕਿਸੇ ਵੀ ਤਰ੍ਹਾਂ ਬਣਾ ਸਕਦੇ ਹੋ। ਆਪਾਂ ਦੋਨੇ ਤਰੀਕੇ ਤੁਹਾਨੂੰ ਜਿਹੜੇ ਉਹ ਦੱਸ ਦਿੱਤੇ ਨੇ। ਫੁੱਲਵੜੀਆਂ ਆਪਣੀਆਂ ਸੁੱਕ ਕੇ ਤਿਆਰ ਹੋ ਗਈਆਂ ਤੇ ਹੁਣ ਲੱਗੇ ਆਪਾਂ ਇਹਨਾਂ ਨੂੰ ਫਰਾਈ ਕਰਨ। ਆ ਤੁਹਾਨੂੰ ਆਪਾਂ ਦਿਖਾ ਦਿੰਨੇ ਨਾਲ ਹੀ ਫਰਾਈ ਕਰਨ ਦਾ ਵੀ ਵੀਡੀਓ। ਬਹੁਤ ਹੀ ਵਧੀਆ ਜਿਹੜੀਆਂ ਇਹ ਫੁੱਲ ਕੇ ਤਿਆਰ ਹੋ ਰਹੀਆਂ ਨੇ। ਇੱਧਰ ਆਪਾਂ ਇਹ ਦੇਖੋ ਇੰਨੀਆਂ ਕੱਢ ਲਈਆਂ ਨੇ, ਇਹ ਆਪਣੀਆਂ ਨਾਲ ਦੀ ਨਾਲ ਜਿਹੜੀਆਂ ਹੋਰ ਵੀ ਫਰਾਈ ਹੋ ਰਹੀਆਂ ਆ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰੋ ਤਾਂ ਕਿ ਉਹ ਵੀ ਆਪਣੇ ਘਰ ਦੇ ਵਿੱਚ ਚੌਲਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਫੁੱਲਵੜੀਆਂ ਵਾ ਉਹ ਬਣਾ ਸਕਣ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਸਾਡੀ ਵੀਡੀਓ ਦੇਖੀ। ਸਤਿ ਸ਼੍ਰੀ ਅਕਾਲ ਜੀ।